ਲਓ ਜੀ, ਅਸੀਂ ਖੜੇ ਹਾਂ ਇਸ ਵੇਲੇ ਧੁੱਸੀ ਬੰਨ੍ਹ ਦੇ ਉੱਤੇ ਤੇ ਮੇਨ ਪਸਵਾਲਾਂ ਵਾਲੀ ਸਾਈਡ ਤੇ ਖੜੇ ਹਾਂ, ਜਿੱਥੇ ਪਾਈਪਾਂ ਚੱਲਦੀਆਂ ਨੇ। ਤੇ ਆਓ ਤੁਹਾਨੂੰ ਮੈਂ ਪਾਈਪ ਦਿਖਾਉਣਾ ਕਿੰਨੀ ਤੇਜ਼ ਚੱਲ ਰਿਹਾ। ਦੇਖੋ, ਆਹ ਪਾਈਪ ਚੱਲ ਰਿਹਾ ਜੀ। ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਉਣਾ, ਪਾਈਪਾਂ ਚੱਲ ਰਹੀਆਂ ਬਹੁਤ ਤੇਜ਼। ਇਹ ਚੱਲ ਰਹੀਆਂ ਜੀ ਪਾਈਪਾਂ, ਬਹੁਤ ਤੇਜ਼ ਚੱਲ ਰਹੀ ਹੈ ਪਾਈਪ। ਤੇ ਹੁਣ ਮੈਂ ਤੁਹਾਨੂੰ ਦਿਖਾਉਣਾ ਦੂਸਰੀ ਸਾਈਡ, ਜਿਸ ਪਾਸਿਓਂ ਧੁੱਸੀ ਦੇ ਪਰਲੇ ਪਾਸਿਓਂ ਪਾਣੀ ਆ ਰਿਹਾ, ਜਿਸ ਤਰ੍ਹਾਂ ਬਹੁਤ ਤੇਜ਼ ਪਾਣੀ ਆ ਰਿਹਾ। ਤੇ
ਉਹ ਉੱਥੋਂ ਵੀ ਪਾਣੀ ਬੜਾ
ਆ ਮੈਂ ਤੁਹਾਨੂੰ ਹੁਣ ਇੱਧਰ ਦਿਖਾਉਣਾ ਵਾਂ। ਹਾਂ, ਇਸ ਪਾਸਿਓਂ ਪਾਈਪਾਂ ਚੱਲਦੀਆਂ ਨੇ, ਪਾਣੀ ਇਸ ਪਾਸਿਓਂ ਜਾਂਦਾ। ਤੇ ਆਹ ਦੇਖੋ ਕਿਸ ਤਰ੍ਹਾਂ ਘੁੰਮਣ ਘੇਰੀ ਬਣੀ ਹੋਈ ਹੈ ਤੇ ਪਾਣੀ ਪੂਰੇ ਜ਼ੋਰ ਨਾਲ ਜਾ ਰਿਹਾ, ਪੂਰੇ ਜ਼ੋਰ ਨਾਲ ਪਾਣੀ ਜਾ ਰਿਹਾ। ਤੇ ਜੇ ਇਸੇ ਤਰ੍ਹਾਂ ਹੀ ਪਿੱਛੋਂ ਪਾਣੀ ਛੱਡਦੇ ਰਹੇ ਤੇ ਹੋਰ ਵੀ ਤੇਜ਼ ਪਾਣੀ ਚੱਲਣ ਦੀ ਸੰਭਾਵਨਾ ਹੈਗੀ ਹੈ। ਬਾਰਿਸ਼ ਵੀ ਰੋਜ਼ ਹੋ ਰਹੀ ਹੈ ਤੇ ਪਿੱਛੋਂ ਵੀ ਪਾਣੀ ਪੌਂਗ ਡੈਮ 'ਚ ਛੱਡਿਆ ਜਾ ਰਿਹਾ। ਸੋ ਲੋਕ ਦੇਖਣ ਆ ਰਹੇ ਨੇ ਕਿ ਕੀ ਹਾਲਾਤ ਹੈ ਪਾਣੀ ਦੇ। ਦਰਿਆ ਦੇ ਧੁੱਸੀ ਦਾ ਬਿਲਕੁਲ ਨਾਲ ਲੱਗਿਆ ਹੋਇਆ ਪਾਣੀ। ਤੇ ਆਓ ਤੁਹਾਡੀ ਗੱਲ ਕਰਾਉਂਦੇ ਹਾਂ, ਪਿੰਡ ਦੇ ਸਰਪੰਚ ਸਾਹਿਬ ਵੀ ਨਾਲ ਆਏ ਨੇ। ਹਾਂਜੀ ਸਰਪੰਚ ਸਾਹਿਬ, ਕਿਸ ਤਰ੍ਹਾਂ ਦੇ ਹਾਲਾਤ ਦੇਖਦੇ ਪਏ ਹੋ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਹਾਲਾਤ ਤੇ ਪਤਾ ਹੀ ਆ ਸਾਰਿਆਂ ਨੂੰ ਕਿ ਹਰ ਜਗ੍ਹਾ ਮੋਬਾਈਲਾਂ ਤੇ ਚੱਲਣ ਡਿਆ।
ਜੀ ਜੀ।
ਪਰ ਪਹਿਲੇ ਹੀ ਬਾਰਿਸ਼ ਇਤਨੀ ਇੰਨੀ ਕੁ ਹੋ ਗਈ ਹੈ ਕਿ ਸਾਰੇ ਹੀ ਖੱਡੇ ਨਾਲੇ ਪੂਰੇ ਪਾਣੀ ਨਾਲ ਭਰੇ ਪਏ ਆ।
ਹਾਂਜੀ ਹਾਂਜੀ।
ਤੇ ਇੱਕ ਥੋੜਾ ਸਹਾਰੇ ਦੀ ਲੋੜ ਆ।
ਜੀ।
ਤੇ ਅਸੀਂ ਤੇ ਪ੍ਰਸ਼ਾਸਨ ਦੇ ਅੱਗੇ ਇਹੋ ਹੀ ਬੇਨਤੀ ਕਰਾਂਗੇ ਕਿ ਜਿਹੜਾ ਸਹਾਰਾ ਉਹ ਥੋੜਾ ਜਿਹਾ ਕੰਟਰੋਲ ਨਾਲ ਕੀਤਾ ਜਾਏ।
ਕੰਟਰੋਲ 'ਚ ਕੀਤਾ ਜਾਏ।
ਤੇ ਨਹੀਂ ਤੇ ਬਹੁਤ ਭਾਰੀ ਨੁਕਸਾਨ ਪਹਿਲਾਂ ਹੀ ਬਹੁਤ ਹੋ ਗਿਆ ਪੰਜਾਬ ਦਾ।
ਜੀ।
ਕਿ ਅਗਲੇ ਅਸੀਂ ਦੇਖਣ ਡਏ ਕਿ ਅਗਲੇ ਜਿੱਥੇ ਇਲਾਕੇ ਆ ਬਹੁਤ ਜ਼ਿਆਦਾ ਡੁੱਬੇ ਪਏ ਆ।
ਹਾਂਜੀ ਹਾਂਜੀ।
ਤੇ ਹੁਣ ਵੀ ਅਗਰ ਥੋੜ੍ਹਾ ਥੋੜ੍ਹਾ ਕਰਕੇ ਅਗਰ ਪਾਣੀ ਨਿਕਲਦਾ ਤੇ ਕੁਝ ਪ੍ਰਸ- ਸਰ- ਅਹ ਜਨਤਾ ਦਾ ਬਚਾਅ ਹੋ ਸਕਦਾ।
ਹੋ ਸਕਦਾ।
ਨਹੀਂ ਤੇ ਬਹੁਤ ਜ਼ਿਆਦਾ ਨੁਕਸਾਨ ਹੋਣ ਦੀ ਸਥਿਤੀ 'ਚ ਹੈ।
ਹਾਂ।
ਤੇ ਜਦੋਂ ਇਹ ਪੈਪ ਹੈ ਜਿਹੜੇ ਛੋਟੇ ਪੈਪ ਨਹੀਂ ਹੈ ਇਹ ਦਸ ਦਸ ਫੁੱਟ ਦੇ ਪੈਪ ਹੈ, ਇਹਨਾਂ ਨੇ ਸਿਰਫ ਸਹਾਰਾ ਹੀ ਚਾਹੀਦਾ ਇਲਾਕੇ ਨੂੰ ਡੋਬਣ ਵਾਸਤੇ।
ਜੀ। ਜੀ ਜੀ।
ਤੇ ਜਿਹੜੇ ਗਰੀਬ ਜਨਤਾ ਨੇ ਕਮਾਦ, ਝੋਨਾ, ਫਸਲਾਂ ਜਿਹੜੀਆਂ ਨੇ, ਅੱਜ ਜ਼ਿਮੀਂਦਾਰ ਜਿਹੜੇ ਆ ਬੜੇ ਇੱਕ ਔਖੇ ਤਰੀਕੇ ਨਾਲ ਉਹਨਾਂ ਨੇ ਜ- ਆਪਣੀ ਫਸਲ ਪਾਲੀ ਹੈ ਤੇ ਬਹੁਤ ਮਾਲੀ ਔਰ ਜ- ਜਾਨੀ ਨੁਕਸਾਨ ਹੋ ਸਕਦਾ।
ਹਾਂਜੀ ਹਾਂਜੀ ਤਕਰੀਬਨ ਲਾਗੇ ਲਾਗੇ ਦੇਖ ਕੇ ਆਏ ਹਾਂ, ਕਮਾਦ ਤੇ ਤਕਰੀਬਨ ਡੁੱਬੇ ਪਏ ਆ।
ਡੁੱਬੇ ਪਏ ਆ।
ਹਾਂਜੀ, ਤੇ ਹੋਰ ਜੇ ਪਾਣੀ ਆ ਗਿਆ ਤੇ ਬਹੁਤ ਜ਼ਿਆਦਾ ਨੁਕਸਾਨ ਹੁੰਦੇ ਵੀ ਚਾਂਸਸ ਹੈਗੇ।
ਬਹੁਤ ਨੁਕਸਾਨ ਹੋਏਗਾ। ਅਸੀਂ ਪਰਮਾਤਮਾ ਦੇ ਅੱਗੇ ਵੀ ਅਰਦਾਸ ਕਰਦੇ ਹਾਂ ਤੇ ਪ੍ਰਸ਼ਾਸਨ ਅੱਗੇ ਵੀ ਬ- ਬੇਨਤੀ ਕਰਦੇ ਹਾਂ ਕਿ ਕੰਟਰੋਲ ਨਾਲ ਪਾਣੀ ਛੱਡਿਆ ਜਾਏ ਕਿ ਜਿਹੜਾ ਇਹਦੇ ਨੂੰ ਅੱਗੇ ਨਾ ਵਧੇ।
ਅੱਗੇ ਨਾ ਆਵੇ। ਹੋਰ ਮਾਸਟਰ ਜੀ ਕੁਝ ਕਹਿਣਾ ਚਾਹੁੰਦੇ ਹੋ?
ਇਹੋ ਹੀ ਤੁਹਾਡੇ ਚੈਨਲ ਰਾਹੀਂ ਅਸੀਂ ਬੇਨਤੀ ਕਰਾਂਗੇ।
ਮਾਸਟਰ ਜੀ ਕੁਝ ਕਹਿਣਾ ਚਾਹੁੰਦੇ ਹੋ?
ਸਾਡੇ ਮਾਸਟਰ ਜੀ ਇੱਧਰ ਆ ਜਾ।
ਹਾਂਜੀ ਮਾਸਟਰ ਜੀ, ਤੁਸੀਂ ਕੋਈ ਕਹਿਣਾ ਚਾਹੁੰਦੇ ਹੋ ਤਾਂ ਕੀ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ, ਕੋਈ ਗੱਲ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ?
ਮੈਂਬਰ ਸਾਹਿਬ
ਨਹੀਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਰਿਆ ਕਰ ਥੋੜੀ।
ਜੀ ਜੀ।
ਸੰਨ ਤੇਈ ਦਾ ਮੰਜ਼ਰ ਵੀ ਅਸੀਂ ਦੇਖਿਆ ਸੀਗਾ ਤੇ ਤਕਰੀਬਨ ਉਹਦੇ ਵਰਗੀ ਪੋਜੀਸ਼ਨ ਬਣ ਚੁੱਕੀ ਆ, ਜਿਹੜੀ
ਜੀ ਜੀ।
ਠੀਕ ਹੈ ਤਾਂ ਜਨਤਾ।
ਇੱਥੋਂ ਤੁਸੀਂ ਤੋਂ ਬਣਨ ਹੋਈ ਜਾਂਦੀ ਆ।
ਜੀ।
ਉਹਦੀ ਨਿਸ਼ਾਨੀ ਹੈ ਕਿ ਜਦੋਂ ਸੜਕ ਕ੍ਰਾਸ ਕਰਦਾ ਪਾਣੀ ਹੜ੍ਹ ਦਾ, ਉਦੋਂ ਅਗਲੇ ਪਿੰਡਾਂ ਝੰਡਾ ਲਬਾਣਾ, ਰਾਜੂ ਵੇਲਾ, ਸ਼ਿਸ਼ਰਾ, ਸਲਾਹਪੁਰ, ਇਹਨਾਂ ਸਾਰਿਆਂ ਬਗੜੀਆਂ ਪਿੰਡਾਂ ਦਾ ਨੁਕਸਾਨ ਹੁੰਦਾ ਆ।
ਜੀ।
ਹੁਣ ਅੱਜ ਅਸੀਂ ਦੇਖ ਕੇ ਆਏ ਆ, ਉਹ ਸੜਕ ਪਾਣੀ ਜਿਹੜੀ ਹੈ ਨਾ ਉੱਤੋਂ ਕ੍ਰਾਸ ਕਰ ਰਹੀ ਆ ਸੜਕ ਉੱਤੋਂ ਦੀ।
ਨੁਕਸਾਨ ਹੁੰਦਾ। ਜੀ।
ਇਹ ਅੱਜ ਰਾਤ ਤੱਕ ਪਾਣੀ ਇਹਨਾਂ ਪਿੰਡਾਂ ਦੇ ਵਿੱਚ ਇੰਟਰ ਕਰ ਜਾਏਗਾ। ਪਰ ਅਸੀਂ ਬੇਨਤੀ ਕਰਾਂਗੇ ਡੈਮ ਐਮ ਬੀ ਐਮ ਵਾਲਿਆਂ ਨੂੰ ਵੀ ਕਿ ਉੱਥੋਂ ਜਿਹੜਾ ਡੈਮ ਦਾ ਪਾਣੀ ਆਪਣੇ ਹਿਸਾਬ ਨਾਲ ਛੱਡੀ ਜਾਏ, ਜਿਸ ਤਰ੍ਹਾਂ ਅੱਗੇ ਛੱਡਦੇ ਰਹੇ ਆ, ਇੱਕਦਮ ਨਾ ਛੱਡਿਆ ਜਾਵੇ ਤਾਂ ਕਿ ਪਾਣੀ ਕੰਟਰੋਲ ਹੋ ਕੇ ਲੰਘ ਜਾਏ।
ਜੀ।
ਚੰਗੀ ਗੱਲ ਆ। ਜੇ ਪਾਣੀ ਜ਼ਿਆਦਾ ਆ ਗਿਆ, ਤੁਸੀਂ ਨੂੰ ਕੋਈ ਨੁਕਸਾਨ ਪਹੁੰਚਾ ਤਾਂ ਪਿੰਡ ਦਾ ਪਿਛਲੇ ਪਿਛਲੇ ਸਾਲ ਵਾਂਗ ਸੰਨ ਤੇਈ ਵਾਂਗ ਬਹੁਤ ਜ਼ਿਆਦਾ ਨੁਕਸਾਨ ਹੋ ਜਾਏਗਾ। ਤਾਂ ਸਾਡੀ ਅਪੀਲ ਇਹੀ ਹੈ ਕਿ ਕਿਤੇ ਪ੍ਰਸ਼ਾਸਨ ਮੌਕਾ ਆ ਕੇ ਵੇਖੇ, ਦੂਜਾ ਡੈਮ ਦੀ ਜਿਹੜੀ ਮੈਨੇਜਮੈਂਟ ਆ ਉਹ ਪਾਣੀ ਨੂੰ ਕੰਟਰੋਲ ਕਰਕੇ ਛੱਡੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਾਕੀ ਚਲੋ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਬੇਨਤੀ ਹੈ ਪ੍ਰਸ਼ਾਸਨ ਅੱਗੇ ਵੀ ਪਾਣੀ ਥੋੜ੍ਹਾ ਹਿਸਾਬ ਦਾ ਹੀ ਛੱਡਿਆ ਜਾਏ ਤੇ ਜੇ ਛੱਡ ਰਿਹਾ ਤੇ ਉਹਦਾ ਪੂਰਾ ਪ੍ਰਬੰਧ ਕੀਤਾ ਜਾਏ। ਪਾਣੀ ਪਾਈਪਾਂ ਦੇ ਰਾਹੀਂ ਬਹੁਤ ਪਾਣੀ ਆ ਰਿਹਾ, ਇਸ ਕਰਕੇ ਪ੍ਰਸ਼ਾਸਨ ਨੂੰ ਵੀ ਅਪੀਲ ਹੈ ਕਿ ਕੁਝ ਇਹਦੇ ਵੱਲ ਧਿਆਨ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਣੀ ਬਿਲਕੁਲ ਤੁਸੀਂ ਦੇ ਨਾਲ ਲੱਗ ਚੁੱਕਾ ਜੀ। ਤੁਸੀਂ ਦੇ ਨਾਲ ਕੀ, ਤੁਸੀਂ ਦਾ ਉੱਪਰ ਤੱਕ ਪਾਣੀ ਆ ਚੁੱਕਾ, ਥੋੜ੍ਹਾ ਹੇਠਾਂ ਚੱਲ ਰਿਹਾ। ਸਭ ਕਮਾਦ ਡੁੱਬੇ ਪਏ ਆ, ਸਿਰਫ ਉੱਪਰ ਉੱਪਰ ਲੱਭ ਰਿਹਾ, ਦਿਖਾਈ ਦੇ ਰਿਹਾ ਕਮਾਦ, ਬਾਕੀ ਕਮਾਦ ਸਾਰੇ ਤਕਰੀਬਨ ਡੁੱਬੇ ਪਏ ਆ।
ਮੋਗਾ ਚੱਲਣ ਡਿਆ ਵਾ।